ਕਰਦੇ ਨੇ, ਉੱਥੇ ਸਾਰੇ ਸਾਈਂ ਜੀ ਦੇ ਨਾਂ ਦਾ ਕੇਕ ਕੱਟਦੇ ਨੇ ਤੇ ਨਾਲੇ ਖੁਸ਼ੀਆਂ ਮਨਾਉਂਦੇ ਨੇ, ਕਿਉਂਕਿ ਸਾਈਂ ਜੀ ਤੁਹਾਡੇ ਕਰਕੇ ਇੱਥੇ ਡੇਰੇ ਲਾਏ ਹੋਏ ਨੇ ਉਹਨਾਂ ਨੇ, ਤੁਹਾਡੇ ਕਰਕੇ ਸਾਰੀ ਸੰਗਤ ਲਈ ਸਾਰਿਆਂ ਦਾ ਭਲਾ ਕਰਦੇ ਨੇ। ਤੇ ਜ਼ਿਆਦਾ ਖਿਡਾਰੀਆਂ, ਜਿਹੜੇ ਖਿਡਾਰੀ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਉਹਨਾਂ ਨੇ ਲੱਖਾਂ ਕਰੋੜਾਂ ਦੇ ਬਣਾਤੇ। ਇਹ ਕਿਹਨਾਂ ਦੀ ਕਿਰਪਾ ਹੈ? ਬਾਬਾ ਮੁਰਾਦ ਸ਼ਾਹ ਸਰਕਾਰ ਦੀ ਕਿਰਪਾ ਹੈ ਤੇ ਸਾਈਂ ਵਿੱਕੀ ਸ਼ਾਹ ਸਰਕਾਰ ਦੀ ਕਿਰਪਾ ਹੈ। ਜੈਕਾਰਾ ਸੱਚੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜਿਹੜੇ ਖਿਡਾਰੀ ਭਾਜੀ ਇੱਕ ਵਾਰੀ ਖੜ ਕੇ ਸੰਗਤ ਨੂੰ ਹਾਜ਼ਰੀ ਇੱਕ ਵਾਰੀ ਲਗਾ ਲਓ। ਸਾਡੇ ਟੌਪ ਦੇ ਖਿਡਾਰੀ ਜਿਹੜੇ ਕਬੱਡੀ ਪਲੇਅਰ ਨੇ, ਮਨਦੀਪ ਭਾਜੀ, ਇਹਨਾਂ ਦੇ ਪਿਆਰ ਲਕਸ਼ਨ ਲੱਖੇ ਵਾਲੀਆ ਸਾਹਿਬ ਔਰ ਸਾਡੇ ਡਾਕਟਰ ਸਾਹਿਬ, ਜੈ ਹੋ। ਤਾੜੀ ਖਿਡਾਰੀਆਂ ਦੇ ਨਾਂ ਤੇ ਲਾ ਕੇ ਇਹ ਮਸਤਾਂ ਨੇ ਬਣਾਏ ਨੇ ਲੱਖਾਂ ਕਰੋੜਾਂ ਦੇ। ਇਹ ਜਿਹੜੇ ਟਰੈਕਟਰ ਚੜ੍ਹਦੇ ਨੇ, ਗੱਡੀਆਂ ਚੜ੍ਹਦੇ ਨੇ, ਉੱਥੇ ਮੋਟਰਸਾਈਕਲਾਂ ਦੀ ਲਾਈਨ ਲੱਗੀ ਹੋਈ ਏ, ਇੱਧਰ ਹਵੇਲੀ ਵਿੱਚ ਮੱਝਾਂ ਗਾਵਾਂ ਦੀ। ਇਹ ਕਿਹਨਾਂ ਦੀ ਕਿਰਪਾ ਹੈ? ਮਸਤਾਂ ਦੀ ਕਿਰਪਾ ਹੈ। ਜਦੋਂ ਵੀ ਖਿਡਾਰੀ ਕੋਈ ਇਨਾਮ ਜਿੱਤ ਕੇ ਲਿਆਉਂਦਾ ਤਾਂ ਸਰਕਾਰ ਦੇ ਦਰਬਾਰ ਤੇ ਆਉਂਦਾ ਸਰ, ਕਿਉਂਕਿ ਸਰਕਾਰ ਇਹਨਾਂ ਨੂੰ ਆਸ਼ੀਰਵਾਦ ਦਿੰਦੇ ਨੇ ਕਿ ਭਾਵੇਂ ਜਿੱਡਾ ਮਰਜ਼ੀ ਮੂਹਰੇ ਭਲਵਾਨ ਹੋਵੇ, ਜਿੱਡੀ ਮਰਜ਼ੀ ਟੀਮ ਹੋਵੇ, ਜਦੋਂ ਬਾਬਾ ਮੁਰਾਦ ਸ਼ਾਹ ਦਾ ਤੁਸੀਂ ਨਾਂ ਲੈ ਲਿਆ, ਦਾਤਿਆਂ ਦਾ ਨਾਂ ਲੈ ਲਿਆ, ਤੇ ਜਿੱਤ ਹੀ ਹੋਣੀ ਆ।